ਤਿੰਨ ਮੁੰਡੇ ਆ ਜੀ, ਪੁਲਿਸ ਲੱਗੇ ਆ। ਘਰ ਵਾਲੀ ਮਰਨ ਤੋਂ ਪਹਿਲੇ ਹੀ ਆਪਦੇ ਨਾਂ ਜਗ੍ਹਾ ਕਰਾ ਲਈ ਸੀ, ਪੰਜ ਸੌ ਗਜ ਦਾ ਪਲਾਟ ਆ ਮੇਰਾ। ਮੈਂ ਬੀਬੀ ਵਾਲੇ ਚੌਂਕ ਤੇ ਸੌਂਦਾ ਜੀ, ਮੈਨੂੰ ਚਾਲੀ ਸਾਲ ਹੋ ਗਏ।
ਹੁਣ ਜ਼ਖਮ ਹੋ ਗਿਆ, ਕਿਵੇਂ ਵੱਜੀ ਸੱਟ?
ਇਹ ਕਾਰ ਵਾਲਾ ਮਾਰ ਕੇ ਭੱਜ ਗਿਆ ਜੀ, ਕੁਛ ਨਹੀਂ ਦੇ ਇਹਨਾਂ ਬਾਈਆਂ ਨੇ ਮਦਦ ਕੀਤੀ ਆ।
ਪੱਟੀ ਕਰੀ ਆ, ਪੱਟੀ ਦੇ ਵਿੱਚ ਵੀ ਕੀੜੇ ਆ ਬਾਈ ਕਹਿੰਦਾ ਹਜੇ ਬਹੁਤ। ਡਿੱਗੇ ਹੋਏ ਨੂੰ ਖੜਾ ਤਾਂ ਕੀ ਕਰਨਾ, ਹੱਥ ਪਾ ਕੇ ਉਹਦੇ ਉੱਪਰ ਦੀ ਲਤੜ ਕੇ ਲੰਘ ਜਾਂਦੇ ਆ। ਕੈਸੀ ਦੁਨੀਆ 'ਚ ਰਹਿੰਦੇ ਆ।
ਪੈਸੇ ਹੈ ਨਹੀਂ ਗੇ, ਕੀੜੇ ਪੈ ਗਏ, ਦੇਖ ਲੈ ਮੈਂ। ਕਿਹੜਾ ਪਿੰਡ ਆ ਤੇਰਾ?
ਇਹ ਮੇਰਾ ਹੈਗਾ ਜੀ ਰਾਜਸਥਾਨ।
ਹੈਂ?
ਰਾਜਸਥਾਨ।
ਰਾਜਸਥਾਨ ਆ?
ਕੁੜੀ ਕੋਲੇ ਆਇਆ ਸੀ, ਕੁੜੀ ਵੀ ਰਾਜਸਥਾਨ ਚਲੀ ਗਈ, ਬਸ ਇੱਥੇ ਫਸ ਗਏ।
ਤੇ ਉਹਦਾ ਨੰਬਰ ਹੈਗਾ ਕੁੜੀ ਦਾ?
ਨਹੀਂ ਜੀ,
ਤੇ ਤੇਰਾ ਕੋਈ ਹੋਰ ਬਾਲੀ ਵਾਰਸ ਆ?
ਕੋਈ ਨਹੀਂ ਜੀ, ਬਸ ਕੁੜੀ ਹੈ ਮੇਰੀ।
ਕੱਲੀ ਕੁੜੀ ਆ? ਤੈਨੂੰ ਆ ਪੈਰ ਨਾਲ ਕਿੰਨਾ ਚਿਰ ਹੋ ਗਿਆ ਕੀੜੇ ਪਏ ਨੂੰ?
ਇਹ ਜੀ ਹੋ ਗਏ ਚਾਰ ਮਹੀਨੇ।
ਚਾਰ ਮਹੀਨੇ ਇੱਥੇ ਹੀ ਪਿਆਗਾ?
ਲੱਤ 'ਚ ਕੀੜੇ ਪਏ ਵੇ ਨੇਗੇ ਤੇ ਇਸ ਵਕਤ ਇਹਨੂੰ ਲੁਧਿਆਣੇ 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 ਲੈ ਕੇ ਜਾ ਰਹੇ ਆ ਤੇ ਬੀਬੀ ਵਾਲਾ ਚੌਂਕ 'ਚ ਵਿਚਾਰਾ ਪਿਆ ਸੀ ਇਹ।
ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ ਬਾਪੂ?
ਹਾਂ, ਰਾਤ ਜੀ। ਵਧੀਆ ਜੀ।
ਬਠਿੰਡੇ ਤੋਂ ਆਏ ਆ ਬਾਪੂ?
ਹਾਂ, ਬਠਿੰਡੇ ਦੇ।
ਸਤਿ ਸ੍ਰੀ ਅਕਾਲ ਵੀਰੇ, ਤੁਸੀਂ ਲੈ ਕੇ ਆਏ ਹੋ?
ਹਾਂਜੀ।
ਠੀਕ। ਨਾ ਵੀਰੇ, ਨਾ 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 ਪਾ ਭਰਾ ਵਾ ਤੁਸੀਂ ਸਾਡੇ, ਅਸੀਂ ਤਾਂ ਕਲਯੁਗੀ ਬੰਦੇ ਆ ਬਾਈ। ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਕੱਲ ਜੂਗੀ ਤਾਂ ਅਸੀਂ ਹੈ ਜੀ।
ਨਹੀਂ, ਸਾਰੇ ਹੀ ਭਾਈ ਆਪਾਂ ਇਸ ਸਮੇਂ ਜੰਮੇ ਆ। ਬਾਪੂ ਕਿਹੜਾ ਪਿੰਡ ਆ?
ਪਿੰਡ ਜੀ ਗਿੱਦੜਬਾਹਾ ਜੀ।
ਹਾਂ, ਗਿੱਦੜਬਾਹਾ। ਅੱਛਾ, ਗਿੱਦੜਬਾਹਾ ਤਾਂ ਸ਼ਹਿਰ ਆ।
ਤਿੰਨ ਮੁੰਡੇ ਆ ਜੀ, ਪੁਲਿਸ ਲੱਗੇ ਆ।
ਤਿੰਨ ਮੁੰਡੇ ਪੁਲਿਸ 'ਚ ਆ?
ਘਰ ਵਾਲੀ ਨੇ ਜਗ੍ਹਾ, ਘਰ ਵਾਲੀ ਮਰਨ ਤੋਂ ਪਹਿਲੇ ਹੀ ਆਪਦੇ ਨਾਂ ਜਗ੍ਹਾ ਕਰਾ ਲਈ ਸੀ, ਪੰਜ ਸੌ ਗਜ ਦਾ ਪਲਾਟ ਆ ਮੇਰਾ।
ਅੱਛਾ, ਤੁਸੀਂ ਕੀ ਕੰਮ ਕਰਦੇ ਸੀ?
ਮੈਂ ਰਕਸ਼ਾ ਚਲਾਉਂਦਾ ਸੀ, ਰਕਸ਼ਾ ਚੋਰੀ ਹੋ ਗਿਆ ਬਸ।
ਠੀਕ ਆ। ਤੇ ਗਿੱਦੜਬਾਹੇ ਕਿੱਥੇ ਰਹਿੰਦੇ ਸੀ?
ਬੱਸ ਅੱਡੇ ਦੇ ਨਾਲ ਨਸਵਾਰ ਦਾ ਕਾਰਖਾਨਾ ਹੈ, ਧਾਨਕਿਆਂ ਦਾ ਮਹੱਲਾ ਉੱਥੇ ਆ।
ਹਾਂ, ਤਾਣਖਿਆਂ ਦੇ ਮਹੱਲੇ 'ਚ। ਤੇ ਤਿੰਨੇ ਮੁੰਡੇ ਹੁਣ ਨੌਕਰੀਆਂ ਕਰਦੇ ਨੇ?
ਤਿੰਨ ਮੁੰਡੇ ਆ ਜੀ।
ਤੇ ਤੂੰ ਕਿੱਥੇ ਰਹਿੰਦਾ ਸੀ ਬਾਪੂ ਹੁਣ?
ਮੈਂ ਬੀਬੀ ਵਾਲੇ ਚੌਂਕ ਤੇ ਸੌਂਦਾ ਜੀ, ਮੈਨੂੰ ਚਾਲੀ ਸਾਲ ਹੋ ਗਏ।
ਚਾਲੀ ਸਾਲਾਂ ਤੋਂ ਚੌਂਕ 'ਚ ਸੌਂਦਾ?
ਹਾਂ, ਆਉਂਦੇ ਨਹੀਂ ਜੀ ਲੈਣ ਵਾਸਤੇ।
ਘਰੇ ਕਾਹਤੋਂ ਨਹੀਂ ਜਾਂਦਾ ਚਾਲੀ ਸਾਲਾਂ? ਤੇ ਚਾਲੀ ਸਾਲਾਂ ਤੋਂ ਘਰੇ ਖਰਚਾ ਵੀ ਨਹੀਂ ਦਿੱਤਾ, ਨਾ ਆਏ ਕਦੇ ਨਾ ਗਿਆ, ਪਰ ਤੇਰੀ ਜਗ੍ਹਾ ਉਹਨਾਂ ਕੋਲੇ ਆ।
ਚਾਰ ਚਾਰ ਲੱਖ ਰੁਪਇਆ ਮੇਰਾ ਜਮ੍ਹਾਂ ਹੈ ਜੀ, ਉਹ ਕੁੜੀ ਦੇ ਨਾਂ ਕਰਾ ਦੂੰਗਾ। ਕੁੜੀ ਛੋਟੀ ਜਿਹੀ ਅੱਡੀ ਤੇ।
ਕਿਹਦੀ ਹੈ ਕੁੜੀ?
ਮੇਰੀ ਹੈ।
ਅੱਛਾ, ਹੁਣ ਤਾਂ ਵੱਡੀ ਹੋ ਗਈ ਹੋਣੀ ਆ।
ਹਾਂ, ਘਰ ਵਾਲੀ ਤਾਂ ਮਰ ਗਈ ਸੀ।
ਬੀਬੀ ਵਾਲੇ ਚੌਂਕ 'ਚ ਰਹਿ ਕੇ ਹੀ ਸਾਰੀ ਉਮਰ ਰਿਕਸ਼ਾ ਚਲਾਇਆ। ਹੁਣ ਜ਼ਖਮ ਹੋ ਗਿਆ, ਕਿਵੇਂ ਵੱਜੀ ਸੱਟ?
ਇਹ ਕਾਰ ਵਾਲਾ ਮਾਰ ਕੇ ਭੱਜ ਗਿਆ ਜੀ, ਕੁਛ ਨਹੀਂ ਦੇ ਇਹਨਾਂ ਬਾਈਆਂ ਨੇ ਮਦਦ ਕੀਤੀ ਆ।
ਇਹ 'ਚ ਕੀੜੇ ਪੈ ਗਏ?
ਕੀੜੇ ਕੱਢਤੇ ਜੀ ਸਾਰੇ।
ਵੀਰ, ਤੁਸੀਂ ਸਾਨੂੰ ਵੀਡੀਓ ਭੇਜੀ ਸੀ ਬਾਪੂ ਦੀ ਪਹਿਲਾਂ?
ਹਾਂ, ਮੈਂ ਹੀ ਬਣਾ ਕੇ ਭੇਜੀ ਸੀਗੀ। ਮੈਂ ਪਹਿਲਾਂ ਵੀ ਇੱਥੇ ਭੇਜਿਆ ਗਾ ਪੇਸ਼ੈਂਟ, ਪਹਿਲਾਂ ਵੀ ਮੇਰਾ ਜੁੜਿਆ ਵੀ ਇੱਥੇ ਨਾਲ ਤੁਹਾਡੇ।
ਹੂੰ ਜੀ ਵੀਰੇ ਜੀ, ਕੀ ਨਾਮ ਵੀਰ ਜੀ ਆਪਣਾ?
ਅੱਜ ਮੈਂ ਆ ਗਿਆ ਬਸ ਆ ਮੂਹਰੇ।
ਤੁਹਾਡਾ ਨਾਂ ਕੀ ਹੈ ਬਾਪੂ ਜੀ?
ਹੰਸਰਾਜ ਜੀ,
ਹੰਸਰਾਜ ਸਿੰਘ। ਹੰਸਰਾਜ, ਠੀਕ ਹੈ ਬਾਪੂ। ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਜੇਠੂ ਰਾਮ ਜੀ।
ਜੇਠੂ ਰਾਮ। ਕਿੰਨੇ ਭਰਾ ਸੀ ਤੁਸੀਂ?
ਤਿੰਨ ਭਰਾ ਸੀ, ਕੁੜੀ ਹੈ ਜੀ।
ਤਿੰਨ ਭਰਾ ਤੇ ਇੱਕ ਭੈਣ। ਠੀਕ ਹੈ ਬਾਪੂ। ਤੇ ਸ਼ੁਰੂ ਤੋਂ ਹੀ ਤੁਸੀਂ ਉੱਥੇ ਧਨਖਿਆਂ ਦੇ ਮਹੱਲੇ ਰਹਿੰਦੇ ਹੋ?
ਨਹੀਂ, ਬੀਬੀ ਵਾਲੇ ਚੌਂਕ ਤੇ ਸੌਂਦਾ ਮੈਂ।
ਨਹੀਂ, ਪਹਿਲਾਂ ਪਹਿਲਾਂ ਤੁਹਾਡਾ ਜਨਮ ਕਿੱਥੇ ਹੋਇਆ ਸੀ?
ਹਾਂ, ਜਨਮ ਤਾਂ ਉੱਥੇ ਹੀ ਹੋਇਆ ਸੀ ਗਿੱਦੜਬਾਹੇ 'ਚ।
ਉੱਥੇ ਧਨਖਿਆਂ ਦੇ ਮਹੱਲੇ ਹੀ। ਸ਼ੁਰੂ ਤੋਂ ਰਿਕਸ਼ਾ ਚਲਾਇਆ, ਸਾਰੀ ਜ਼ਿੰਦਗੀ ਰਿਕਸ਼ਾ ਚਲਾਇਆ।
ਨਹੀਂ, ਰਕਸ਼ਾ ਤਾਂ ਚੋਰੀ ਹੋ ਗਿਆ ਸੀ, ਉਹ ਤੋਂ ਬਾਅਦ ਮੈਂ ਛੱਡ ਹੀ ਦਿੱਤਾ।
ਹੂੰ। ਤੇ ਮੁੰਡੇ ਕਿੰਨੇ ਤੇਰੇ?
ਤਿੰਨ ਮੁੰਡੇ ਆ ਜੀ, ਕੁੜੀ ਹੈ ਬਸ।
ਇੱਕ ਕੁੜੀ ਆ। ਵੱਡੇ ਮੁੰਡੇ ਦਾ ਕੀ ਨਾਮ ਆ?
ਮੁਕੇਸ਼ ਕੁਮਾਰ।
ਛੋਟੇ ਦਾ?
ਤੋਲੀਆ।
ਤੋਲੀ ਆ। ਤੇ ਉਸ ਤੋਂ ਛੋਟਾ?
ਉਹਦਾ ਨਾਂ ਨੌਦਾ।
ਨੌਦਾ। ਬਾਪੂ ਹੰਸਰਾਜ ਸਿੰਘ ਪੈਰ 'ਚ ਕੀੜੇ ਪੈ ਗਏ, ਕੱਪੜੇ ਇੰਨੇ ਗੰਦੇ ਸੀ, ਇੰਨੇ ਬੁਰੇ ਹਾਲਾਤ ਸੀ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਤੇ,
ਇਹਨਾਂ ਨੇ ਸਾਰੇ ਕੱਪੜੇ ਇਹ ਪਿੰਡੋਂ ਪਵਾਏ ਜੀ ਵਿਚਾਰਿਆਂ ਨੇ।
ਧੰਨਵਾਦ ਆ ਕੁਲਦੀਪ ਸਿੰਘ ਦਾ ਤੇ ਸ਼ੀਰੇ ਬਾਈ ਦਾ,
ਇੰਨੀ ਸੇਵਾ ਮੇਰੀ ਕੀਤੀ ਇਹਨੇ, ਕਿਸੇ ਬੰਦੇ ਨੇ ਦਸ ਰੁਪਏ ਨਹੀਂ ਦਿੱਤੇ।
ਜਿਹੜੇ ਬਾਪੂ ਨੂੰ ਇੱਥੇ ਲੈ ਕੇ ਆਏ ਨੇ, ਇਸ਼ਨਾਨ ਪਾਣੀ ਕਰਾ ਕੇ ਸਾਫ਼ ਸੁਥਰਾ ਕਰਕੇ ਜਿੰਨੇ ਕੀੜੇ ਕੱਢ ਸਕਦੇ ਸੀ ਕੀੜੇ ਵੀ ਕੱਢੇ ਆ, ਪੱਟੀ ਕਰੀ ਆ, ਪੱਟੀ ਦੇ ਵਿੱਚ ਵੀ ਕੀੜੇ ਆ ਬਾਈ ਕਹਿੰਦਾ ਹਜੇ ਬਹੁਤ। ਤੇ ਬਾਪੂ ਬੀਬੀ ਵਾਲੇ ਚੌਂਕ ਦੇ ਵਿੱਚ ਬਠਿੰਡੇ ਸ਼ਹਿਰ 'ਚ ਪਿਆ ਸੀ ਤੇ ਬਠਿੰਡੇ ਸ਼ਹਿਰ ਦੇ ਵਾਸੀ ਉੱਥੋਂ ਦੀ ਲੰਘੀ ਜਾਂਦੇ ਸੀ ਲੋਕ ਕੋਲ ਦੀ, ਕੋਈ ਨਹੀਂ ਖੜਦਾ ਸੀ, ਕੋਈ ਨਹੀਂ ਸੀ ਦੇਖਦਾ, ਕੋਈ ਨਹੀਂ ਸੀ ਪੁੱਛਦਾ। ਹੰਸਰਾਜ ਬਾਪੂ ਪਿਆ ਉੱਥੇ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਚਾਲੀ ਸਾਲ ਉਸੇ ਚੌਂਕ 'ਚ ਹੀ ਰਿਹਾ ਬਾਪੂ, ਰਿਕਸ਼ਾ ਚਲਾਇਆ ਉਸੇ ਚੌਂਕ 'ਚ ਹੀ ਰਹਿ ਕੇ। ਚਾਲੀ ਸਾਲਾਂ 'ਚ ਕਿੰਨੇ ਲੋਕ ਜਾਣਦੇ ਹੋਣਗੇ ਬਾਪੂ ਨੂੰ, ਕਿੰਨੇ ਲੋਕਾਂ ਨਾਲ ਬਾਪੂ ਦੀ ਰੂਹ ਦੀ ਪਛਾਣ ਹੋਊਗੀ। ਪਰ ਜਦੋਂ ਗੱਡੀ ਐਕਸੀਡੈਂਟ ਕਰਕੇ ਮਾਰ ਕੇ ਫੇਟ ਭੱਜ ਗਿਆ ਬੰਦਾ, ਪਹਿਲਾਂ ਤਾਂ ਉਹ ਬੰਦੇ ਨੂੰ ਸ਼ਰਮ ਨਹੀਂ ਆਈ ਵੀ ਇੱਕ ਬਜ਼ੁਰਗ ਬੰਦਾ ਜਿਹੜਾ ਪਹਿਲਾਂ ਹੀ ਹਿੱਲੀ ਜਾਂਦਾ ਵਿਚਾਰਾ ਬਜ਼ੁਰਗ ਆ, ਤੂੰ ਉਹਦੇ 'ਚ ਗੱਡੀ ਤੇਰੀ ਜੇ ਵੱਜ ਗਈ ਆ ਤੇ ਜੇ ਤੂੰ ਖੜ ਜਾਵੇਂ ਪੱਟੀ ਕਰ ਦੇਵੇਂ ਯਾਰ, ਕਿੱਡੀ ਕੁ ਤੈਨੂੰ ਕੀ ਕਹੀਏ ਯਾਰ ਬਾਈ। ਬਸ ਫਿਰ ਫੇਟ ਲੱਗ ਗਈ, ਸਿੱਟ ਕੇ ਚਲਾ ਗਿਆ, ਪੱਟੀ ਨਾ ਕਰਨ ਵਾਲਾ ਕੋਈ, ਨਾ ਪੁੱਛਣ ਵਾਲਾ ਕੋਈ, ਨਾ ਦੱਸਣ ਵਾਲਾ ਕੋਈ, ਕੀੜੇ ਪੈ ਗਏ, ਲੱਤ ਗਲ ਗਈ। ਤੇ ਵਾਸੂ ਭੈਣ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਉਹ ਵੀਡੀਓ ਫਿਰ ਵੀਰੇ ਹੁਣਾਂ ਨਾਲ ਅਸੀਂ ਗੱਲ ਕੀਤੀ, ਕੁਲਦੀਪ ਹੁਣਾਂ ਨਾਲ। ਪਹਿਲਾਂ ਵੀ ਇਹਨਾਂ ਨੇ ਵੀਰ ਹੁਣਾਂ ਨੇ ਸਾਡੇ ਕੋਲੇ ਸ਼ਿਵਾ ਇੱਕ ਵੀਰ ਭੇਜਿਆ ਜਿਹਦੇ ਪੇਟ ਦੇ ਵਿੱਚ ਥੈਲੀ ਲੱਗੀ ਸੀ, ਪੂਰਾ ਪੇਟ ਫਟਿਆ ਹੋਇਆ ਸੀ, ਬਹੁਤ ਬੁਰੀ ਹਾਲਤ ਸੀ ਉਹ ਵੀ ਵੀਰ। ਤੇ ਫਿਰ ਵੀਰ ਹੁਣੀ ਬਠਿੰਡੇ ਤੋਂ ਬਾਪੂ ਨੂੰ ਬੀਬੀ ਵਾਲੇ ਚੌਂਕ ਤੋਂ ਜਾ ਕੇ ਅੱਜ ਇੱਥੇ ਸਾਡੇ ਕੋਲ ਲੈ ਕੇ ਆਏ ਨੇ। ਬਾਈ ਹੁਣਾਂ ਦਾ ਗਿੱਦੜ ਪਿੰਡ ਆ, ਬਾਪੂ ਗਿੱਦੜਵਾਹੇ ਦਾ ਰਹਿਣ ਵਾਲਾ, ਧਾਨਖਿਆਂ ਦਾ ਮਹੱਲੇ ਦਾ ਰਹਿਣ ਵਾਲਾ। ਬਾਪੂ ਦੱਸਦਾ ਮੇਰੇ ਤਿੰਨ ਮੁੰਡੇ ਵੀ ਆ, ਇਹ ਸੱਚ ਆ ਕੀ ਆ ਇਹ ਹਜੇ ਸਾਨੂੰ ਨਹੀਂ ਪਤਾ। ਬਾਪੂ ਦੱਸ ਰਿਹਾ ਵੀ ਮੇਰੇ ਤਿੰਨ ਮੁੰਡੇ ਪੁਲਿਸ ਦੇ ਵਿੱਚ ਆ।
ਮੇਰਾ ਘਰ ਵੀ ਸੀ, ਕਹਿੰਦਾ ਪੰਜ ਸੌ ਗਜ ਦਾ ਮੇਰੀ ਘਰ ਵਾਲੀ ਨੇ ਆਪਦੇ ਨਾਂ ਲਵਾ ਲਿਆ ਤੇ ਹੁਣ ਮੈਂ ਰਿਕਸ਼ਾ ਚਲਾ ਕੇ ਸਮਾਂ ਬਤੀਤ ਕਰਦਾ ਸੀ। ਹੁਣ ਬੁਢਾਪੇ ਨੇ ਆਪਣਾ ਅਸਰ ਦਿਖਾਇਆ, ਹੁਣ ਰਿਕਸ਼ਾ ਵੀ ਨਹੀਂ ਚੱਲਦਾ। ਰਿਕਸ਼ਾ ਖੜਾ ਸੀ, ਰਿਕਸ਼ਾ ਵੀ ਕੋਈ ਕੋ- ਚੋਰੀ ਕਰਕੇ ਲੈ ਗਿਆ। ਕੈਸੀ ਦੁਨੀਆ 'ਚ ਰਹਿੰਦੇ ਹਾਂ ਅਸੀਂ, ਡਿੱਗਦੇ ਨੂੰ ਸਹਾਰਾ ਤਾਂ ਕੀ ਦੇਣਾ, ਹੋਰ ਸੁੱਟ ਦਿੰਦੇ ਹਾਂ ਅਸੀਂ ਥੱਲੇ। ਅਸੀਂ ਡਿੱਗੇ ਹੋਏ ਨੂੰ ਖੜਾ ਤਾਂ ਕੀ ਕਰਨਾ, ਹੱਥ ਪਾ ਕੇ ਉਹਦੇ ਉੱਪਰ ਦੀ ਲਤੜ ਕੇ ਲੰਘ ਜਾਂਦੇ ਹਾਂ ਅਸੀਂ। ਕੈਸੀ ਦੁਨੀਆ 'ਚ ਰਹਿੰਦੇ ਹਾਂ, ਕੈਸੇ ਸਾਡੇ ਸੁਭਾਅ ਹੋਈ ਜਾਂਦੇ ਆ। ਪਰ ਹਜੇ ਵੀ ਕੁਝ ਚੰਗੇ ਲੋਕ ਨੇ ਜਿਹੜਾ ਆਪਣਾ ਫਰਜ਼ ਸਮਝ ਕੇ ਆਪਣੀ ਡਿਊਟੀ ਨਿਭਾ ਰਹੇ ਨੇ। ਜਿਵੇਂ ਕਿ ਅੱਜ ਸ਼ੀਰੇ ਤੇ ਕੁਲਦੀਪ ਨੇ ਨਿਭਾਈ ਆ, ਜਿਵੇਂ ਵਾਸੂ ਭੈਣ ਨੇ ਨਿਭਾਈ ਆ, ਉੱਦਾਂ ਹੀ ਕੁਝ ਲੋਕ ਚੰਗੇ ਵੀ ਸੀ ਉੱਥੇ ਜਿਹੜੇ ਕੋਈ ਨਾ ਕੋਈ ਬਾਪੂ ਨੂੰ ਰੋਟੀ ਦੇ ਰਿਹਾ ਸੀ, ਕੋਈ ਨਾ ਕੋਈ ਬਾਪੂ ਦੀ ਉੱਥੇ ਮਾੜੀ ਮੋਟੀ ਪੁੱਛ ਪੜਤਾਲ ਕਰ।
ਗੁਰਦੁਆਰੇ
ਗੁਰਦੁਆਰੇ ਵਾਲੇ ਸੀ। ਪਰ ਬਾਈ ਦੱਸਦਾ ਵੀ ਕੋਲੇ ਮੈਡੀਕਲ ਦੀ ਦੁਕਾਨ ਵੀ ਸੀ, ਪਰ ਕੋਈ ਮਦਦ ਨਹੀਂ ਸੀ ਕਰਦਾ।
ਬਹੁਤ ਦੁਕਾਨਾਂ ਸੀਗੀਆਂ ਜੀ ਮੈਡੀਕਲ ਦੀਆਂ, ਇੱਕ ਨਹੀਂ ਸੀਗੀਆਂ, ਘੱਟੋ ਘੱਟ ਅੱਠ ਦਸ ਦੁਕਾਨਾਂ ਹੋਣਗੀਆਂ।
ਉੱਥੇ ਨੇੜੇ ਹਸਪਤਾਲ ਹੋਊ ਕੋਈ, ਹੈ ਨਾ?
ਨੇੜੇ ਹੈਗਾ ਜੀ ਉੱਥੇ ਗਗਨ ਦਾ ਉਹ ਜਿਹੜਾ ਪੇਟ ਵਾਲਾ ਜੀ।
ਹੂੰ। ਪਰ ਬਾਪੂ ਹੁਣੀ ਹੰਸਰਾਜ ਹੁਣਾਂ ਨੇ ਸਾਰਾ ਜੀਵਨ ਪੰਜਾਬ 'ਚ ਰਿਕਸ਼ੇ ਤੇ ਸਵਾਰੀਆਂ ਢੋ ਕੇ ਕੱਢਤਾ। ਅੱਜ ਬੁਢਾਪਾ ਕਿਵੇਂ ਢੋਵੇ, ਕਿਵੇਂ ਵਜਨ ਚੱਕੇ ਸਰੀਰ ਆਪਦਾ। ਲੱਤਾਂ 'ਚ ਵੀ ਜਾਨ ਨਹੀਂ, ਕੀੜੇ ਪੈ ਗਏ, ਗਲ ਸੜ ਗਿਆ, ਚੌਂਕ 'ਚ ਪਿਆ। ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਸੀ ਹੰਸਰਾਜ ਸਿੰਘ? ਕਰਿਓ ਅਰਦਾਸ ਬਾਪੂ ਤੰਦਰੁਸਤ ਹੋ ਕੇ ਤਕੜਾ ਹੋ ਕੇ ਜੀਵਨ ਬਤੀਤ ਕਰੇ। ਬਾਪੂ ਦੇ ਪੁੱਤ ਬਣ ਸਕੀਏ ਅਸੀਂ, ਬਾਪੂ ਦੀ ਸੇਵਾ ਕਰ ਸਕੀਏ। ਬਾਪੂ ਦੇ ਆਪਣੇ ਧੀਆਂ ਪੁੱਤ ਆ ਜਿਹੜੇ, ਉਹ ਬਾਪੂ ਨੂੰ ਪਛਾਣਨ, ਬਾਪੂ ਨੂੰ ਮਿਲ ਕੇ ਜਾਣ, ਬਾਪੂ ਨੂੰ ਹੌਸਲਾ ਦੇਣ ਆ ਕੇ। ਗੁੱਸੇ ਗਿੱਲੇ ਤਾਂ ਭਰਾਵੋ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ, ਮਾੜਾ ਚੰਗਾ ਸਾਰਾ ਹੀ ਹੈ, ਕੋਈ ਕ- ਕੋਈ ਨਹੀਂ ਇੱਥੇ ਜਿਹੜਾ ਦੁੱਧ ਧੋਤਾ ਵਾ। ਸਾਰੇ ਹੀ ਅਸੀਂ ਕਲਯੁਗੀ ਪਾਪੀ ਆ, ਸਾਰੇ ਹੀ ਅਸੀਂ ਗਲਤੀਆਂ ਦੇ ਕੁਰਤੀਆਂ ਦੇ ਭਰੇ ਹੋਏ ਆ। ਬਸ ਕਰਿਓ ਅਰਦਾਸ ਬੇਨਤੀ ਬਾਪੂ ਹੰਸਰਾਜ ਵਾਸਤੇ। ਧੰਨਵਾਦ ਆ ਬਾਈ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀੜੇ ਖਾਈ ਜਾਣ।
ਅੱਛਾ।
ਪੱਟੀ ਖੋਲੀ ਤਾਂ ਇੰਨੇ ਕੀੜੇ ਕੀੜੇ ਚੋਦੇ ਚਿੱਟੇ ਚਿੱਟੇ, ਤਾਈਓ ਟੋਵਾ ਕਰ ਰੱਖਿਆ।
ਅੱਛਾ, ਕੀੜੇ ਖਾਈ ਜਾਂਦੇ ਸੀ ਹੈਂ?
ਹੋਰ
ਦੇਖੋ ਜੀ ਬਾਪੂ ਦੇ
ਕਰੀ ਕੀੜੇ।
ਕਿੱਦਾਂ ਕੱਢੀਆਂ ਹੋਈਆਂ ਕੀੜੇ ਖਾਂਦੇ ਆ। ਜਿਹੜੇ ਹੁਣ ਇੱਥੇ ਥੱਲੇ ਬਾਪੂ ਹੰਸਰਾਜ ਜੀ।